ਸਿੱਧੂ ਮੂਸੇਵਾਲੇ ਦੀ ਪਸੰਦੀਦਾ ਜੋੜੀ ਬਲਕਾਰ ਅਣਖੀਲਾ ਅਤੇ ਮਨਜਿੰਦਰ ਗੁਲਸ਼ਨ, ਜੋ ਕਿ ਮੂਸੇਵਾਲੇ ਨੂੰ ਬੇਹੱਦ ਪਸੰਦੀਦਾ ਜੋੜੀ ਸੀ ਤੇ ਆਪਣੇ ਸਮੇਂ ਦੇ ਵਿੱਚ ਇਹਨਾਂ ਨੇ ਖੂਬ ਨਾਮ ਖੱਟਿਆ। ਸਿੱਧੂ ਮੂਸੇਵਾਲੇ ਦੀ ਮਾਤਾ ਇਹਨਾਂ ਦੇ ਨਵੇਂ ਘਰ ਦੇ ਮਹੂਰਤ ਤੇ ਪਹੁੰਚੇ ਤੇ ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਵੀ ਹੋ ਰਹੀਆਂ ਨੇ। ਚਾਹੇ ਸਿੱਧੂ ਇੱਥੇ ਨਹੀਂ ਹੈ, ਲੇਕਿਨ ਸਿੱਧੂ ਦੇ ਮਾਪੇ ਇੱਥੇ ਪਹੁੰਚ ਕੇ ਉਹਨਾਂ ਨੇ ਇਸ ਜੋੜੀ ਨੂੰ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੇ ਨਵੇਂ ਘਰ ਦਾ ਮਹੂਰਤ ਵੀ ਕੀਤਾ, ਜਿਸ ਦੀਆਂ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀਆਂ ਨੇ। ਵੈਲ, ਤੁਸੀਂ ਵੀ ਦੇਖੋ ਉਹ ਤਸਵੀਰਾਂ ਤੇ ਉਹ ਵੀਡੀਓ। ਸਿੱਧੂ ਮੂਸੇਵਾਲੇ ਦੀ ਪਸੰਦੀਦਾ ਜੋੜੀ ਬਲਕਾਰ ਅਣਖੀਲਾ ਅਤੇ ਮਨਜਿੰਦਰ ਗੁਲਸ਼ਨ, ਜੋ ਕਿ ਮੂਸੇਵਾਲੇ ਨੂੰ ਬੇਹੱਦ ਪਸੰਦੀਦਾ ਜੋੜੀ ਸੀ ਤੇ ਆਪਣੇ ਸਮੇਂ ਦੇ ਵਿੱਚ ਇਹਨਾਂ ਨੇ ਖੂਬ ਨਾਮ ਖੱਟਿਆ। ਸਿੱਧੂ ਮੂਸੇਵਾਲੇ ਦੀ ਮਾਤਾ ਇਹਨਾਂ ਦੇ ਨਵੇਂ ਘਰ ਦੇ ਮਹੂਰਤ ਤੇ ਪਹੁੰਚੇ ਤੇ ਜਿਸ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਵੀ ਹੋ ਰਹੀਆਂ ਨੇ। ਚਾਹੇ ਸਿੱਧੂ ਇੱਥੇ ਨਹੀਂ ਹੈ, ਲੇਕਿਨ ਸਿੱਧੂ ਦੇ ਮਾਪੇ ਇੱਥੇ ਪਹੁੰਚ ਕੇ ਉਹਨਾਂ ਨੇ ਇਸ ਜੋੜੀ ਨੂੰ ਆਸ਼ੀਰਵਾਦ ਦਿੱਤਾ ਤੇ ਉਹਨਾਂ ਦੇ ਨਵੇਂ ਘਰ ਦਾ ਮਹੂਰਤ ਵੀ ਕੀਤਾ, ਜਿਸ ਦੀਆਂ ਤਸਵੀਰਾਂ, ਵੀਡੀਓ ਸੋਸ਼ਲ ਮੀਡੀਆ ਤੇ ਬੇਹੱਦ ਵਾਇਰਲ ਹੋ ਰਹੀਆਂ ਨੇ। ਵੈਲ, ਤੁਸੀਂ ਵੀ ਦੇਖੋ ਉਹ ਤਸਵੀਰਾਂ ਤੇ ਉਹ ਵੀਡੀਓ।